ਹਾਂਜੀ, ਕਿੱਦਾਂ, ਕੀ ਹਾਲ ਚਾਲ ਜੀ ਸਾਰਿਆਂ ਦੇ? ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਤੇ ਇਸ ਵਲੌਗ ਸੀਰੀਜ਼ ਦੇ ਭਾਗ ਤੀਜੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮੇਰਾ ਟਰੱਕ ਖਰਾਬ ਹੋ ਗਿਆ ਸੀਗਾ, ਪਿਛਲੇ ਦੋ ਭਾਗਾਂ ਵਿੱਚ ਤੁਸੀਂ ਵੇਖਿਆ ਹੋਣਾ ਆ, ਤੇ ਆਪਾਂ ਸਿਡਨੀ ਪਹੁੰਚ ਗਏ ਸੀਗੇ ਖਰਾਬ ਟਰੱਕ ਦੇ ਨਾਲ। ਆਪਾਂ ਡਿਲੀਵਰੀ ਵੀ ਕਰਤੀ ਸੀ ਤੇ ਕੰਪਨੀ ਵਾਲਿਆਂ ਨੇ ਕਿਹਾ ਸੀਗਾ ਕਿ ਤੇਰਾ ਸਿਡਨੀ ਟਰੱਕ ਚੇਂਜ ਕਰਾਂਗੇ, ਤੇ ਫਾਈਨਲੀ ਮੇਰਾ ਟਰੱਕ ਚੇਂਜ ਹੋ ਗਿਆ ਆ। ਤੇ ਆਜੋ ਹੁਣ ਆਪਾਂ ਪਿਕਅਪ ਤੇ ਚੱਲਦੇ ਆਂ। ਆਪਾਂ ਉੱਠ ਗਏ ਆ, ਨਹਾ ਧੋ ਲਿਆ ਆਪਾਂ, ਤੇ ਸਾਢੇ ਤਿੰਨ ਵੱਜਣ ਵਾਲੇ ਆ। ਸਾਢੇ ਤਿੰਨ ਵਜੇ ਮੇਰਾ ਪਿਕਅਪ ਆ ਐਮਾਜ਼ੋਨ ਤੋਂ। ਦੇਖ ਸਕਦੇ ਹੋ ਆਪਾਂ ਹੁਣ ਐਮਾਜ਼ੋਨ ਦੇ ਵਿੱਚ ਐਂਟਰ ਕਰ ਰਹੇ ਆ। ਤੇ ਬਾਈ ਮੈਂ ਜਿੱਥੇ ਰੁਕਿਆ ਸੀਗਾ, ਮੈਂ ਪੰਪ ਤੇ ਜਿੱਥੇ ਰੈਸਟ ਕਰ ਰਿਹਾ ਸੀਗਾ, ਉਹ ਲੋਕਲ ਡਰਾਈਵਰ ਮੈਨੂੰ ਉੱਥੇ ਆ ਕੇ ਟਰੱਕ ਫੜਾ ਗਿਆ ਸੀਗਾ। ਪਹਿਲਾਂ ਮੇਰੇ ਕੋਲੇ ਵੋਲਵੋ ਸੀਗਾ ਤੇ ਹੁਣ ਆਪਣੇ ਕੋਲੇ ਡੈਫ ਆ ਗਿਆ ਆ। ਤੇ ਹੁਣ ਆਪਾਂ ਐਂਟਰ ਕਰ ਗਏ ਆ ਐਮਾਜ਼ੋਨ ਦੇ ਵਿੱਚ, ਠੀਕ ਹੈ ਜੀ। ਹੁਣ ਆ ਗੇਟ 'ਤੇ ਆਪਾਂ ਸਾਰਾ ਆਪਣਾ ਲੋਡ ਨੰਬਰ ਵਗੈਰਾ ਸਾਰਾ ਕੁਛ ਇਨਫੋਰਮੇਸ਼ਨ ਦੇਣੀ ਹੁੰਦੀ ਆ, ਤੇ ਫਿਰ ਆਪਾਂ ਨੂੰ ਡੌਕ ਦੇਣਗੇ। ਹੁਣ ਆਪਣੀ ਇਨਫੋਰਮੇਸ਼ਨ ਸਾਰੀ ਉਹਨਾਂ ਨੇ ਲੈ ਲਈ ਆ ਤੇ ਆਪਾਂ ਹੁਣ ਜਾ ਰਹੇ ਹਾਂ ਡੌਕ 'ਤੇ, ਠੀਕ ਹੈ ਜੀ। ਜਿਹੜਾ ਵੀ ਮੇਰਾ ਵੀਰ ਭਰਾ ਸਿਡਨੀ ਐਮਾਜ਼ੋਨ ਤੋਂ ਪਿਕਅਪ ਕਰਨ ਆਊਗਾ, ਇੱਕ ਚੀਜ਼ ਦਾ ਖਿਆਲ ਰੱਖਿਓ, ਤੁਹਾਡੇ ਜੰਪਰ ਦੇ ਉੱਤੇ ਜਾਂ ਜਿਹੜੀ ਤੁਸੀਂ ਸ਼ਰਟ ਪਾਈ ਆ, ਆਹ ਰਿਫਲੈਕਸ਼ਨ ਵਾਲੀਆਂ ਸਟਰੈਪਾਂ ਜਿਹੀਆਂ ਹੋਣੀਆਂ ਜ਼ਰੂਰੀ ਨੇ, ਠੀਕ ਹੈ। ਨਹੀਂ ਤਾਂ ਇਹ ਰਿਜੈਕਟ ਕਰ ਦਿੰਦੇ ਆ, ਚਾਹੇ ਤੁਸੀਂ ਜਿਹੜਾ ਮਰਜ਼ੀ ਵਰਕਿੰਗ ਵਾਲਾ ਜੰਪਰ ਪਾਇਆ ਹੋਵੇ। ਮੇਰੇ ਨਾਲ ਇਹ ਹੋ ਚੁੱਕਿਆ ਆ। ਮੈਂ ਨੋਰਮਲ ਜੰਪਰ ਜੰਪਰ ਪਾਇਆ ਹੋਇਆ ਸੀ ਕੰਮ ਵਾਲਾ, ਤੇ ਮੈਨੂੰ ਇਹਨਾਂ ਨੇ ਬਾਹਰ ਕੱਢਤਾ ਵੇਅਰ ਹਾਊਸ ਤੋਂ। ਆਹ ਦੇਖੋ, ਆਹ ਵਾਲਾ ਜੰਪਰ ਪਾਇਆ ਹੋਇਆ ਸੀ ਮੈਂ, ਬਿਲਕੁਲ ਕੰਮ ਵਾਲਾ ਜੰਪਰ ਹੈ ਆਸਟ੍ਰੇਲੀਅਨ ਸਟੈਂਡਰਡ ਦਾ, ਪਰ ਮੈਨੂੰ ਰਿਜੈਕਟ ਕਰਤਾ। ਫਿਰ ਮੈਨੂੰ ਪੰਪ ਤੋਂ ਜਾ ਕੇ ਆਹ ਵੇਸਟ ਲੈ ਕੇ ਆਉਣੀ ਪਈ। ਤਾਂ ਮੇਰੀ ਸਾਰੇ ਡਰਾਈਵਰਾਂ ਨੂੰ ਇਹੀ ਇੱਕ ਸੁਜੈਸ਼ਨ ਹੈ ਕਿ ਬਾਈ ਆਹ ਰਿਫਲੈਕਸ਼ਨ ਵਾਲੀ, ਨਾਈਟ ਵਿਜ਼ਨ ਵਾਲੀ ਵੇਸਟ ਪਾ ਕੇ ਆਇਆ ਕਰੋ ਜਾਂ ਜੰਪਰ ਪਾ ਕੇ ਆਇਆ ਕਰੋ। ਹੁਣ ਆਪਾਂ ਲਾਉਣ ਲੱਗੇ ਹਾਂ ਜੀ ਡੌਕ 'ਤੇ ਟਰੱਕ ਆਪਣਾ, ਠੀਕ ਹੈ ਜੀ। ਪਰ ਰਸਤੇ ਦੇ ਵਿੱਚ ਆਹ ਪਤਾ ਨਹੀਂ ਆਹ ਢੂਚੂ ਜੇ ਕਿਹੜਾ, ਆਹ ਸੇਫਟੀ ਵਾਲੇ ਸਾਈਨ ਜੇ ਵਿੱਚ ਬਿਲਕੁਲ ਡੌਕ ਦੀ ਸੀਧ ਵਿੱਚ ਰੱਖ ਦਿੰਦੇ ਆ ਵੀ ਮਾੜਾ ਮੋਟਾ ਇਹਨਾਂ ਨੂੰ ਅੱਗੇ ਪਿੱਛੇ ਕਰ ਲਓ। ਪਤਾ ਨਹੀਂ ਯਾਰ, ਆਲਸੀ ਨੇ ਇਹ ਜਿਹੜੇ ਵੀ ਇੱਥੇ ਖੜ੍ਹੇ ਹੁੰਦੇ ਆ ਨਾ ਨੇੜੇ ਤੇੜੇ ਆ ਇਹਨਾਂ ਦੇ ਐਮਾਜ਼ੋਨ ਵਾਲਿਆਂ ਦੇ। ਜਿੰਨੀ ਵਾਰ ਵੀ ਮੈਂ ਇੱਥੇ ਪਿਕਅਪ ਕਰਨ ਆਇਆ, ਇਹਨਾਂ ਦਾ ਕੋਈ ਨਾ ਕੋਈ ਰੌਲਾ ਹਮੇਸ਼ਾ ਰਿਹਾ ਹੀ ਰਿਹਾ ਆ। ਕਦੀ ਇਹ ਕਹਿ ਦੇਣਗੇ ਕਿ ਵੈਸਟ ਪਾ ਕੇ ਆਓ, ਕਦੀ ਇਹ ਕਹਿਣਗੇ ਸਟਰੈਪਾਂ ਲੈ ਕੇ ਆਓ। ਵੀ ਦੱਸ ਹੁਣ ਆਹ ਟ੍ਰੇਲਰ ਵਿੱਚ, ਆਹ ਬਾਕਸ ਟ੍ਰੇਲਰ ਵਿੱਚ, ਪੈਂਟੈਕ ਟ੍ਰੇਲਰ ਵਿੱਚ ਸਟਰੈਪਾਂ ਕਿਹੜਾ ਵਰਤਦਾ ਆ? ਇਹਦੇ ਵਿੱਚ ਤਾਂ ਪੋਗੋ ਬਾਰਾਂ ਯੂਜ਼ ਕਰਦੇ ਆ। ਪਰ ਪਤਾ ਨਹੀਂ ਇਹਨਾਂ ਦੀਆਂ ਆਪਣੀਆਂ ਹੀ ਪਾਲਿਸੀਆਂ ਨੇ, ਕਦੀ ਨਹੀਂ ਇਹਨਾਂ ਨੇ ਡਰਾਈਵਰਾਂ ਦਾ ਸਾਥ ਦਿੱਤਾ ਪ੍ਰੋਪਰ ਤਰੀਕੇ ਨਾਲ। ਪਰ ਐਨੀਵੇਜ਼ ਕੋਈ ਨਾ।
ਹੁਣ ਆਪਣਾ ਟਰੱਕ ਰਿਵਰਸ ਕਰਤਾ ਆ। ਹੁਣ ਮੈਂ ਤੁਹਾਨੂੰ ਇੱਥੇ ਇੱਕ ਹੋਰ ਚੀਜ਼ ਦਿਖਾਊਂਗਾ, ਦੇਖਿਓ। ਇਹਨਾਂ ਦੇ ਪਾਲਿਸੀਆਂ ਕਹਿ ਲਓ ਜਾਂ ਇਹਨਾਂ ਦੇ ਨਖਰੇ ਕਹਿ ਲਓ, ਨਖਰੇ ਤਾਂ ਐਨ ਬਗਾਨੀ ਨਾਰ ਵਾਂਗੂ ਐਂ ਕਰਦੇ ਨੇ ਨਾ ਵੀ ਵੀ ਪੁੱਛੋ ਨਾ। ਹੁਣ ਆਹ ਦੇਖੋ, ਮੈਂ ਟਰੱਕ ਲਾਈਨ ਦੇ ਵਿੱਚ ਸਿੱਧਾ ਕਰਕੇ ਖੜ੍ਹਾਤਾ। ਹੁਣ ਮੈਨੂੰ ਟਰੱਕ ਇੱਥੇ ਬੰਦ ਕਰਨਾ ਪੈਣਾ, ਠੀਕ ਹੈ। ਬੰਦ ਕਰਕੇ ਅਤੇ ਮੈਂ ਪਿੱਛੇ ਫਿਰ ਟਾਇਰ ਦੇ ਬੈਕ ਸਾਈਡ ਜਾ ਕੇ ਟਰੱਕ ਨੂੰ ਰੋਕਣ ਵਾਸਤੇ ਵੀਲ ਚੌਕ ਲਾਊਂਗਾ, ਠੀਕ ਹੈ। ਉਸ ਤੋਂ ਬਾਅਦ ਮੈਂ ਗੇਟ ਖੋਲ੍ਹੂੰਗਾ, ਫਿਰ ਉਸ ਤੋਂ ਬਾਅਦ ਮੈਂ ਵਾਪਸ ਆ ਕੇ ਟਰੱਕ ਵਿੱਚ ਫੇਰ ਸੈਲਫ ਮਾਰੂੰਗਾ, ਫੇਰ ਕਿਤੇ ਮੈਂ ਡੋਰ 'ਤੇ ਪ੍ਰੋਪਰ ਪਿੱਛੇ ਬੈਕ ਕਰੂੰਗਾ ਟਰੱਕ। ਬਈ ਇਹਨਾਂ ਨੂੰ ਕਿੰਨੀ ਵਾਰੀ ਕਿਹਾ ਵੀ ਟਰੱਕ ਦੀ ਹੈਂਡ ਬ੍ਰੇਕ ਬਹੁਤ ਪਾਵਰਫੁੱਲ ਹੈ, ਵੀ ਇੱਦਾਂ ਕਿੱਦਾਂ ਟਰੱਕ ਪਿੱਛੇ ਨੂੰ ਰਿੜ ਜੂਗਾ, ਪਰ ਕਹਿੰਦੇ ਨਾ, ਟਰੱਕ ਬੰਦ ਕਰੋ, ਠੀਕ ਹੈ। ਉਹ ਤੋਂ ਬਾਅਦ ਪਿੱਛੇ ਉਹ ਟਾਇਰ ਦੇ ਉਹਨੂੰ ਰੋਕਣ ਵਾਲਾ ਲਾਓ, ਠੀਕ ਹੈ, ਫੇਰ ਪਿੱਛੇ ਰਿਵਰਸ ਕਰੋ। ਚਲੋ ਜੀ, ਟਰੱਕ ਆਪਾਂ ਹੁਣ ਰਿਵਰਸ ਕਰਕੇ ਲਾਤਾ ਗੇਟ 'ਤੇ। ਹੁਣ ਆਪਾਂ ਇਹਨੂੰ ਆ ਨਾਲ ਜਿਹੜਾ ਬੰਦਾ ਖੜ੍ਹਿਆ ਸੀ, ਇਹਨੂੰ ਚਾਬੀ ਫੜਾਵਾਂਗੇ। ਚਾਬੀ ਫੜਾ ਕੇ ਅਤੇ ਆਪਾਂ ਹੁਣ ਚੱਲੇ ਹਾਂ ਆਪਣੇ ਡਰਾਈਵਰ ਰੂਮ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਇੱਥੇ ਬਹਿ ਕੇ ਸੋਫਿਆਂ 'ਤੇ ਟੌਰ ਨਾਲ, ਠੀਕ ਹੈ ਜੀ, ਕੌਫੀ ਬਣਾਵਾਂਗੇ, ਕੌਫੀ ਪੀਵਾਂਗੇ, ਠੀਕ ਹੈ। ਇੰਨੇ ਵਿੱਚ ਫਿਰ ਆਪਣਾ ਟਰੱਕ ਹੋ ਜਾਊਗਾ ਲੋਡ। ਆ ਜਾਓ ਫਿਰ ਹੁਣ ਆਪਾਂ ਬਣਾਈਏ ਕੌਫੀ। ਇੱਕ ਪਾਸੇ ਮੈਂ ਇੱਕ ਕੱਪ ਵਿੱਚ ਕਰ ਲਈ ਆ ਕੌਫੀ ਬੀਟ, ਠੀਕ ਹੈ, ਅਤੇ ਦੂਜੇ ਪਾਸੇ ਮੈਂ ਦੁੱਧ ਨੂੰ ਮਾਰ ਲਿਆ ਮਾਈਕ੍ਰੋਵੇਵ, ਠੀਕ ਹੈ। ਅਤੇ ਹੁਣ ਆਪਾਂ ਬਣਾ ਰਹੇ ਹਾਂ ਕੌਫੀ ਐਨ ਸਵਾਦ ਸਿਰਿਆ, ਜਿਹਨੂੰ ਕਹਿੰਦੇ ਨਾ ਪੂਰੀ ਡਰਾਈਵਰਾਂ ਵਾਲੀ, ਠੀਕ ਹੈ। ਕੌਫੀ ਠੋਕ ਕੇ, ਮਿੱਠਾ ਰੋਕ ਕੇ ਥੋੜ੍ਹਾ ਜਿਹਾ, ਕਿਉਂਕਿ ਸ਼ੂਗਰ ਸਿਹਤ ਵਾਸਤੇ ਚੰਗੀ ਨਹੀਂ ਹੁੰਦੀ, ਠੀਕ ਹੈ। ਅਤੇ ਹੁਣ ਆਪਾਂ ਕੌਫੀ ਲਈ ਆ ਬਣਾ। ਇੱਕ ਗੱਲ ਇਹਨਾਂ ਦੀ ਬਹੁਤ ਵਧੀਆ, ਇਹਨਾਂ ਦੇ ਆਹ ਡਰਾਈਵਰ ਰੂਮ ਦੇ ਵਿੱਚ ਕਦੀ ਕੌਫੀ ਨਹੀਂ ਮੁੱਕੀ, ਕਦੀ ਦੁੱਧ ਨਹੀਂ ਮੁੱਕਿਆ, ਕਦੀ ਫਲ ਫਰੂਟ ਨਹੀਂ ਮੁੱਕਿਆ। ਐਨ ਪ੍ਰੋਪਰ ਲਾਈਕ ਇਹ ਇਸ ਚੀਜ਼ ਪਾਸਿਓਂ ਡਰਾਈਵਰਾਂ ਦਾ ਖਿਆਲ ਰੱਖਦੇ ਨੇ, ਠੀਕ ਹੈ ਜੀ। ਹੁਣ ਆਪਾਂ ਕੌਫੀ ਬਣਾ ਕੇ ਆ ਗਏ ਹਾਂ ਬਾਹਰ, ਠੀਕ ਹੈ। ਆਪਾਂ ਕਰਦੇ ਹਾਂ ਕੌਫੀ ਇੰਜੋਏ ਆਪਣੀ ਹੁਣ, ਠੀਕ ਹੈ। ਇੰਨੇ 'ਚ ਫਿਰ ਆਪਣਾ ਹੋ ਜਾਊਗਾ ਟਰੱਕ ਲੋਡ, ਅਤੇ ਫਿਰ ਆਪਾਂ ਇਹਨਾਂ ਤੋਂ ਚਾਬੀ ਫੜ ਕੇ ਅਤੇ ਫਿਰ ਆਪਾਂ ਆਪਣੇ ਮੈਲਬਰਨ ਵੱਲ ਨੂੰ ਖਿੱਚਾਂਗੇ ਟਰੱਕ। ਤੁਸੀਂ ਹੁਣ ਇੰਜੋਏ ਕਰੋ ਨਾਲ ਨਾਲ। ਹਾਂਜੀ, ਟਰੱਕ ਆਪਣਾ ਹੋ ਗਿਆ ਹੁਣ ਲੋਡ ਅਤੇ ਚਾਬੀ ਆਪਾਂ ਇਹਨਾਂ ਤੋਂ ਫੜ ਲਈ ਆ ਅਤੇ ਟਰੱਕ ਆਪਾਂ ਹੁਣ ਸਟਾਰਟ ਕਰਕੇ ਹੁਣ ਦੇਖੋਗੇ ਤੁਸੀਂ, ਥੋੜ੍ਹਾ ਜਿਹਾ ਅੱਗੇ ਟਰੱਕ ਕੀਤਾ, ਮੈਨੂੰ ਫਿਰ ਟਰੱਕ ਬੰਦ ਕਰਨਾ ਪੈਣਾ ਆ। ਜਿੱਦਾਂ ਮੈਂ ਪਹਿਲਾਂ ਜਦੋਂ ਆ ਕੇ ਦੱਸਿਆ ਜੋ ਤੁਹਾਨੂੰ, ਜਦੋਂ ਮੈਂ ਇੱਥੇ ਟਰੱਕ ਲਾਇਆ ਸੀ, ਸੇਮ ਪਾਲਿਸੀ ਫਿਰ ਫੋਲੋ ਕਰਨੀ ਪੈਣੀ ਆ ਮੈਨੂੰ। ਅੱਗੇ ਕਰੋ ਟਰੱਕ, ਬੰਦ ਕਰੋ, ਆਹੀ ਖੇਡਾਂ ਹੀ ਖੇਡੀ ਜਾਣੀਆਂ ਨੇ, ਪਤਾ ਨਹੀਂ ਕੀ ਕਰੀ ਜਾਂਦੇ ਆ। ਆਹ ਨਾਲ ਜਿਹੜਾ ਟਰੱਕ ਖੜ੍ਹਿਆ, ਇਹ ਵੀ ਸਾਡੀ ਕੰਪਨੀ ਦਾ ਹੀ ਆ, ਡੈਫ। ਆਹ ਦੇਖੋ, ਨਾਲ ਐਕਸੀਡੈਂਟ ਹੋਇਆ ਪਿਆ ਇਹਦਾ। ਇੱਕ ਵਾਰੀ ਨਹੀਂ, ਇਹ ਇੱਥੋਂ ਤਿੰਨ ਵਾਰੀ ਐਕਸੀਡੈਂਟ ਹੋ ਚੁੱਕਿਆ ਇਹਦਾ ਸੇਮ ਸਪੋਟ ਤੋਂ।
ਇੱਕੋ ਥਾਂ ਤੋਂ ਤਿੰਨ ਵਾਰੀ ਵੱਜ ਚੁੱਕਿਆ ਇਹ ਟਰੱਕ। ਸਾਰੇ ਜਣੇ ਹੱਸਦੇ ਹੁੰਦੇ ਆ ਵੀ ਬਾਈ ਜੇ ਟਰੱਕ ਮਾਰਨ ਦਾ ਇੰਨਾ ਹੀ ਸ਼ੌਂਕ ਹੈ ਤਾਂ ਅੱਗੇ ਪਿੱਛੇ ਕਿਸੇ ਹੋਰ ਪਾਸੇ ਮਾਰ ਲਿਆ ਕਰੋ। ਚਲੋ ਜੀ, ਆਪਾਂ ਹੁਣ ਦਰਵਾਜ਼ੇ ਕਰਤੇ ਆ ਬੰਦ, ਠੀਕ ਹੈ ਜੀ। ਆਪਾਂ ਕਰਤਾ ਉਹਨੂੰ ਗੁੱਡ ਬਾਏ ਅਤੇ ਆਪਾਂ ਹੁਣ ਮਾਰੀਏ ਸਲਫ ਅਤੇ ਨਿਕਲੀਏ ਆਪਾਂ ਇਸ ਵੇਅਰ ਹਾਊਸ ਦੇ ਵਿੱਚੋਂ ਹੁਣ ਫਿਰ। ਹਾਂਜੀ, ਲੋਡ ਆਪਣਾ ਹੋ ਗਿਆ ਆ, ਪੇਪਰ ਵਰਕ ਆਪਾਂ ਸਾਰਾ ਲੈ ਲਿਆ ਆ ਅਤੇ ਆਪਾਂ ਹੁਣ ਐਮਾਜ਼ੋਨ ਦੇ ਵੇਅਰ ਹਾਊਸ 'ਚੋਂ ਨਿਕਲ ਗਏ ਆ ਬਾਹਰ ਅਤੇ ਹੁਣ ਆਪਾਂ ਸਿੱਧਾ ਹੀ ਨਿਕਲਣਾ ਆ ਮੈਲਬਰਨ ਨੂੰ, ਠੀਕ ਹੈ ਜੀ। ਅਤੇ ਸਵੇਰੇ ਮੈਲਬਰਨ ਜਾ ਕੇ ਆਪਾਂ ਕਰਨੀ ਹੈ ਡਿਲੀਵਰੀ। ਐਮਾਜ਼ੋਨ ਦੇ ਲੋਡ ਦਾ ਨਾ ਸਿਰਫ ਬਾਰਾਂ ਘੰਟੇ ਦਾ ਟਾਈਮ ਹੀ ਦਿੰਦੇ ਆ। ਜਿੱਦਾਂ ਹੁਣ ਮੈਂ ਇੱਥੋਂ ਸਾਢੇ ਚਾਰ ਵਜੇ ਆ ਅਤੇ ਸਾਢੇ ਚਾਰ ਮੈਂ ਇੱਥੋਂ ਨਿਕਲਿਆ ਆ ਲੋਡ ਕਰਾ ਕੇ, ਤਾਂ ਮੈਨੂੰ ਸਵੇਰ ਦੇ ਸਾਢੇ ਚਾਰ ਵਜੇ ਤੱਕ, ਹੱਦ ਪੰਜ ਵਜੇ ਤੱਕ ਮੈਂ ਟਰੱਕ ਨੂੰ ਖਾਲੀ ਕਰਨਾ ਆ। ਬਾਰਾਂ ਘੰਟੇ ਦਾ ਟਾਈਮ ਦਿੰਦੇ ਆ, ਬਾਰਾਂ ਘੰਟੇ ਦੇ ਵਿੱਚ ਟਰੱਕ ਖਾਲੀ ਕਰਨਾ ਹੀ ਹੁੰਦਾ ਆ ਅਤੇ ਉਸ ਹਿਸਾਬ ਨਾਲ ਫਿਰ ਪੂਰਾ ਟਾਈਮ ਟੂ ਟਾਈਮ ਨਿਕਲਣਾ ਪੈਂਦਾ ਆ ਇੱਥੋਂ। ਅਤੇ ਹੁਣ ਜਿੱਦਾਂ ਇੱਥੋਂ ਮੈਂ ਨਿਕਲ ਗਿਆ, ਮੈਂ ਕੰਪਨੀ ਵਾਲਿਆਂ ਨੂੰ ਇਨਫੋਰਮ ਕਰਤਾ ਆ ਅਤੇ ਰਸਤੇ ਵਿੱਚ ਦੋ ਕੁ ਵਾਰੀ ਉਹ ਫੋਨ ਕਰਕੇ ਕਨਫਰਮ ਕਰਦੇ ਹੁੰਦੇ ਆ ਵੀ ਟਾਈਮ 'ਤੇ ਪਹੁੰਚ ਜਾਓਗੇ, ਕਿੱਥੇ ਪਹੁੰਚ ਗਏ, ਕਿੰਨੇ ਵਜੇ ਤੱਕ ਪਹੁੰਚੋਗੇ, ਸਾਰੀਆਂ ਲਾਈਕ ਪੂਰਾ ਇਨਫੋਰਮੇਸ਼ਨ ਲੈਂਦੇ ਰਹਿੰਦੇ ਆ ਅਤੇ ਐਮਾਜ਼ੋਨ ਦੇ ਲੋਡਾਂ ਨੂੰ ਇਹ ਬਹੁਤ ਸੀਰੀਅਸ ਲੈਂਦੇ ਆ।
ਹਾਂਜੀ, ਹੁਣ ਆਪਾਂ ਸਾਰਾ ਸਿਡਨੀ ਕ੍ਰੋਸ ਕਰਕੇ ਤੇ ਆਹ ਰੈਸਟ ਏਰੀਆ ਆਉਂਦਾ ਆ ਸਿਡਨੀ ਨੂੰ, ਸਿਡਨੀ ਨਿਕਲਦਿਆਂ ਸਾਰ ਨਾ, ਤਾਂ ਇੱਥੇ ਖੜ੍ਹ ਕੇ ਮੈਂ ਕਿਹਾ ਚੱਲ ਟੋਇਲਟ ਯੂਜ਼ ਕਰ ਲਈਏ, ਨਾਲੇ ਆਪਣੀ ਲੌਗ ਬੁੱਕ ਵਗੈਰਾ ਸੈੱਟ ਕਰ ਲਈਏ, ਇੱਕ ਵਾਰੀ ਡਬਲ ਚੈੱਕ ਕਰ ਲਈਏ ਸਾਰਾ ਕੁਛ, ਨਾਲੇ ਸਾਰਾ ਸਮਾਨ ਸਮੂਨ ਸੈੱਟ ਕਰ ਲਈਏ ਅਤੇ ਨਾਲੇ ਮੈਂ ਕਿਹਾ ਤੁਹਾਨੂੰ ਵਿਊ ਦਿਖਾਈਏ ਵਧੀਆ ਜਿਹਾ। ਚੈੱਕ ਕਰੋ ਵਿਊ ਕਿੰਨਾ ਸੋਹਣਾ ਹੈ ਨਾ। ਜਦੋਂ ਮੈਂ ਆਪਣਾ ਟਰੱਕ ਚੇਂਜ ਕੀਤਾ ਸੀ ਨਾ, ਤਾਂ ਮੈਂ ਛੇਤੀ ਛੇਤੀ ਟਰੱਕ ਚੇਂਜ ਕਰਕੇ ਆਪਣਾ ਸਮਾਨ ਸਮੂਨ ਐਂ ਹੀ ਨਾਲ ਰੱਖਤਾ ਸੀ ਸੀਟਾਂ ਦੇ, ਅਤੇ ਮੈਂ ਕਿਹਾ ਚੱਲ ਹੁਣ ਇੱਥੇ ਪੰਜ ਦਸ ਮਿੰਟ ਖੜ੍ਹ ਕੇ ਇੱਕ ਵਾਰੀ ਆਪਣਾ ਸਾਰਾ ਕੁਛ ਪ੍ਰੋਪਰ ਤਰੀਕੇ ਨਾਲ ਦੁਬਾਰਾ ਸੈੱਟ ਕਰਦੇ ਹਾਂ, ਚਾਰਜਰ ਚੂਰਜਰ ਪ੍ਰੋਪਰ ਤਰੀਕੇ ਨਾਲ ਲਾਉਂਦੇ ਹਾਂ ਅਤੇ ਨਾਲੇ ਆਪਣਾ ਬੈੱਡ ਬੁੱਡ ਪ੍ਰੋਪਰ ਤਰੀਕੇ ਨਾਲ ਪਿੱਛੇ ਸੈੱਟ ਕਰਦੇ ਹਾਂ। ਅਤੇ ਟਰੱਕ ਬਹੁਤ ਖੁੱਲ੍ਹਾ ਵੈਸੇ ਨਾ, ਵੋਲਵੋ ਨਾਲੋਂ ਵੀ ਜ਼ਿਆਦਾ ਖੁੱਲ੍ਹਾ ਟਰੱਕ ਹੈ ਅਤੇ ਇਹਦੀ ਸਟੋਰੇਜ ਵੀ ਬਹੁਤ ਜ਼ਿਆਦਾ ਹੈ ਇਸ ਟਰੱਕ ਦੇ ਵਿੱਚ। ਡਬਲ ਬੈੱਡ ਹੈ, ਦੋ ਜਾਣੇ ਸੌਂ ਸਕਦੇ ਆ। ਅਤੇ ਆਹ ਆਪਾਂ ਕਰਤਾ ਆਪਣਾ ਬੈੱਡ ਬੁੱਡ ਸੈੱਟ, ਕੰਬਲ ਵਗੈਰਾ ਪਿੱਛੇ ਆਪਾਂ ਪ੍ਰੋਪਰ ਕਰਕੇ ਰੱਖਤਾ ਆ। ਅਤੇ ਹੁਣ ਆਪਾਂ ਬਸ ਆਲਮੋਸਟ ਰੈਡੀ ਆ ਜਾਣ ਵਾਸਤੇ। ਅਤੇ ਇੱਕ ਫੋਰਮ ਭਰਨਾ ਆ, ਜਿਹੜਾ ਕਿ ਜਿਹੜਾ ਇੰਡੀਆ ਸਾਡੀ ਕੰਪਨੀ ਦਾ ਕਾਲ ਸੈਂਟਰ ਹੈ ਨਾ, ਉਹਨਾਂ ਨੂੰ ਜਦੋਂ ਵੀ ਆਪਾਂ ਲੋਡ ਚੱਕਦੇ ਹਾਂ, ਸਾਰੇ ਪੇਪਰ ਵਰਕ ਦੀਆਂ ਫੋਟੋ ਉਹਨਾਂ ਨੂੰ ਭੇਜਣੀਆਂ ਹੁੰਦੀਆਂ ਨੇ ਅਤੇ ਇੱਕ ਫੋਰਮ ਭਰਨਾ ਹੁੰਦਾ ਜ਼ਰੂਰੀ, ਉਹਨਾਂ ਨੂੰ ਭੇਜਣਾ ਹੁੰਦਾ। ਇਸ ਫੋਰਮ ਦੇ ਵਿੱਚ ਇਹੀ ਹੁੰਦਾ ਆ ਕਿ ਤੁਹਾਡੇ ਕੋਲ ਕਿਹੜਾ ਟਰੱਕ ਆ, ਟਰੱਕ ਦੀ ਰੈਜੋ ਨੰਬਰ, ਟ੍ਰੇਲਰ ਕਿਹੜਾ ਆ, ਤੁਹਾਡਾ ਟਰੱਕ ਵਧੀਆ ਚੱਲ ਰਿਹਾ ਆ, ਵਧੀਆ ਓਪਰੇਟ ਕਰ ਰਿਹਾ ਆ, ਲੋਡ ਦਾ ਨੰਬਰ ਕੀ ਆ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਟਰੱਕ ਵਿੱਚ। ਇਹ ਸਾਰਾ ਕੁਝ ਇਹਦੇ 'ਚ ਦੱਸਣਾ ਹੁੰਦਾ ਇਸ ਫੋਰਮ ਦੇ ਵਿੱਚ। ਅਤੇ ਫਿਰ ਜੇ ਕੋਈ ਪ੍ਰੋਬਲਮ ਹੋਵੇ ਤਾਂ ਫਿਰ ਉਹ ਕਾਲ ਸੈਂਟਰ ਵਾਲੇ ਆਪੇ ਕੰਪਨੀ ਨੂੰ ਇਨਫੋਰਮ ਕਰ ਦਿੰਦੇ ਨੇ, ਤਾਂ ਫਿਰ ਕੰਪਨੀ ਉਸ ਹਿਸਾਬ ਨਾਲ ਟਰੱਕ ਨੂੰ ਐਨ ਫਿੱਟ ਫਾਟ ਟਨ ਸ਼ਨ ਕਰ ਦਿੰਦੇ ਆ।
ਅਤੇ ਆਪਾਂ ਫਾਰਮ ਹੁਣ ਭਰਤਾ ਆ ਆਲਮੋਸਟ, ਅਤੇ ਇੱਕ ਵਾਰੀ ਲੌਗ ਬੁੱਕ ਚੈੱਕ ਕਰਕੇ ਅਤੇ ਆਪਾਂ ਫਿਰ ਨਿਕਲਦੇ ਹਾਂ ਮੈਲਬਰਨ ਨੂੰ। ਅਤੇ ਫਿਰ ਮੈਂ ਰਸਤੇ ਵਿੱਚ ਤੁਹਾਨੂੰ ਦਿਖਾਉਂਦਾ ਜਾਊਂਗਾ। ਬਸ ਹੁਣ ਸੂਰਜ ਢਲ ਰਿਹਾ ਆ ਅਤੇ ਹਨੇਰਾ ਹੋਣ ਹੀ ਵਾਲਾ ਆ। ਸਰਦੀਆਂ ਦੇ ਦਿਨ ਨੇ, ਇਸ ਕਰਕੇ ਦਿਨ ਛੋਟੇ ਹੁੰਦੇ ਆ ਅਤੇ ਰਾਤ ਛੇਤੀ ਓ ਪੈ ਜਾਂਦੀ ਆ। ਛੇ ਕੁ ਵਜੇ ਐਨ ਪੂਰਾ ਪੂਰਾ ਤਰੀਕੇ ਨਾਲ ਹਨੇਰਾ ਹੋ ਜਾਂਦਾ ਆ। ਚਲੋ ਬਈ, ਫਾਈਨਲੀ ਹੁਣ ਆਪਾਂ ਮ ਟਰੱਕ ਕਰ ਲਿਆ ਸਟਾਰਟ ਅਤੇ ਹੁਣ ਆਪਾਂ ਨਿਕਲਣ ਲੱਗੇ ਹਾਂ ਇਸ ਰੈਸਟ ਏਰੀਏ ਦੇ ਵਿੱਚੋਂ। ਅਤੇ ਹੁਣ ਆਪਾਂ ਤਿੰਨ ਸਾਢੇ ਤਿੰਨ ਘੰਟੇ ਟਰੱਕ ਚਲਾ ਕੇ ਅਤੇ ਆਪਾਂ ਗੁੰਡਾਗਈ ਰਸਤੇ ਵਿੱਚ ਆਉਂਦਾ ਇੱਕ ਛੋਟਾ ਜਿਹਾ ਟਾਊਨ, ਉੱਥੇ ਬ੍ਰੇਕ ਲਵਾਂਗੇ। ਅਤੇ ਉੱਥੋਂ ਫਿਰ ਪੰਜ ਕੁ ਘੰਟੇ ਦੀ ਡਰਾਈਵ ਰਹਿ ਜਾਂਦੀ ਹੈ ਮੈਲਬਰਨ ਦੀ ਸਿੱਧੀ। ਤਾਂ ਫਿਰ ਜੇ ਰਸਤੇ ਵਿੱਚ ਜੇ ਕਦੀ ਤੇਲ ਤੂਲ ਪਵਾਉਣਾ ਪੈ ਜੇ ਤਾਂ ਪੰਦਰਾਂ ਵੀਹ ਮਿੰਟ ਦੀ ਬ੍ਰੇਕ ਲੈ ਲਈਦੀ ਆ, ਪਰ ਨਹੀਂ ਤਾਂ ਇੱਕ ਅੱਧੇ ਘੰਟੇ ਦੀ ਬ੍ਰੇਕ ਲੈ ਕੇ ਅਤੇ ਆਪਾਂ ਸਿੱਧਾ ਮੈਲਬਰਨ ਪਹੁੰਚ ਜਾਈਦਾ। ਉਹੀ ਸੇਮ ਜਿੱਦਾਂ ਸਿਡਨੀ ਤੋਂ ਆਉਂਦਿਆਂ ਹੋਇਆਂ ਚਾਰ ਕੁ ਘੰਟੇ ਟਰੱਕ ਚਲਾ ਕੇ ਜਿੱਦਾਂ ਮੈਂ ਹੋਲਬਰੁੱਕ ਰੁਕਿਆ ਸੀ, ਉਸ ਤੋਂ ਬਾਅਦ ਫਿਰ ਪੰਜ ਘੰਟੇ ਟਰੱਕ ਚਲਾ ਕੇ ਆਪਾਂ ਸਿੱਧਾ ਸਿਡਨੀ ਪਹੁੰਚ ਜਾਈਦਾ। ਸੇਮ ਹੀ ਸਿਡਨੀ ਤੋਂ ਮੈਲਬਰਨ ਜਾਂਦਿਆਂ ਨੂੰ ਹੈ, ਸਾਢੇ ਕੁ ਤਿੰਨ ਘੰਟੇ ਟਰੱਕ ਚਲਾ ਕੇ ਨਾ ਅਤੇ ਗੁੰਡਾਗਈ ਵਾਲੇ ਪੰਪ 'ਤੇ ਖੜ੍ਹ ਕੇ ਅਤੇ ਉਸ ਤੋਂ ਬਾਅਦ ਪੰਜ ਪੰਜ ਘੰਟਿਆਂ ਵਿੱਚ ਜਾਂ ਸਵਾ ਪੰਜ ਘੰਟਿਆਂ ਦੇ ਵਿੱਚ ਬੰਦਾ ਆਰਾਮ ਨਾਲ ਮੈਲਬਰਨ ਪਹੁੰਚ ਜਾਂਦਾ ਆ। ਅਤੇ ਹੁਣ ਆਪਾਂ ਨਿਕਲ ਗਏ ਹਾਂ ਅਤੇ ਹੁਣ ਤੁਸੀਂ ਇੰਜੋਏ ਕਰੋ ਵਿਊ ਨਾਲ ਦੀ ਨਾਲ।
ਹਾਂਜੀ ਸੱਚ, ਮੈਨੂੰ ਇੱਕ ਹੋਰ ਗੱਲ ਯਾਦ ਆਈ। ਮੈਂ ਸਾਰਿਆਂ ਨੂੰ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਆ ਕਿ ਮੈਂ ਜਦੋਂ ਵੀ ਡਰਾਈਵ ਕਰਦਾ ਹੁੰਦਾ ਆ ਤਾਂ ਮੈਂ ਆਹ ਵੀਡੀਓ ਫੋਨ 'ਤੇ ਨਹੀਂ ਬਣਾਉਂਦਾ ਹੈਗਾ, ਫੋਨ ਮੇਰਾ ਸਾਈਡ 'ਤੇ ਹੀ ਪਿਆ ਹੁੰਦਾ ਆ। ਆਹ ਵੀਡੀਓ ਬਣਾਉਣ ਵਾਸਤੇ ਮੇਰੇ ਕੋਲ ਇੱਕ ਐਕਸ਼ਨ ਕੈਮਰਾ ਆ, ਜਿਹਨੂੰ ਕਿ ਜਿਹਦੇ ਵਿੱਚ ਏ ਆਈ ਆ, ਜਿਹਨੂੰ ਮੈਂ ਸਿਰਫ ਇੱਕ ਆਪਣੇ ਮੂੰਹ ਨਾਲ ਬੋਲ ਕੇ ਦੱਸਣਾ ਹੁੰਦਾ ਆ ਕਿ ਰਿਕਾਰਡ, ਤਾਂ ਉਹ ਰਿਕਾਰਡਿੰਗ ਸ਼ੁਰੂ ਕਰ ਦਿੰਦਾ ਆ ਕੈਮਰਾ। ਤਾਂ ਉਹ ਜਾਂ ਤਾਂ ਮੇਰੀ ਟੋਪੀ 'ਤੇ ਲੱਗਿਆ ਹੁੰਦਾ ਆ ਜਾਂ ਮੈਂ ਆਪਣੀ ਚੈਸਟ 'ਤੇ ਲਾਇਆ ਹੁੰਦਾ ਆ। ਤਾਂ ਇਸ ਕਰਕੇ ਮੈਂ ਫੋਨ ਨਹੀਂ ਯੂਜ਼ ਕਰਦਾ ਹੈਗਾ ਆਪਣਾ ਬਿਲਕੁਲ ਵੀ। ਇਸ ਗੱਲ ਕਰਕੇ ਤੁਸੀਂ ਬੇਚਿੰਤ ਰਹੋ। ਹੁਣ ਆਪਾਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਕੇਲ ਵੇ ਬ੍ਰਿਜ ਭਾਰ ਵਾਲਾ ਕੰਡਾ ਕ੍ਰੋਸ ਕਰਨ ਲੱਗੇ ਹਾਂ। ਇੱਥੇ ਟਰੱਕਾਂ ਦੀ ਚੈਕਿੰਗ ਹੁੰਦੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਜਦੋਂ ਮੈਂ ਸਿਡਨੀ ਨੂੰ ਆ ਰਿਹਾ ਸੀ ਉਦੋਂ ਵੀ ਮੈਂ ਤੁਹਾਨੂੰ ਐਨ ਪ੍ਰੋਪਰ ਤਰੀਕੇ ਨਾਲ ਐਕਸਪਲੇਨ ਕੀਤਾ ਸੀਗਾ ਕਿ ਆ ਓਪਨ ਵਾਲੇ ਬੋਰਡ ਲੱਗੇ ਹੁੰਦੇ ਆ, ਇੱਥੇ ਆ ਕੈਮਰਾ ਲੱਗਿਆ ਹੋਇਆ ਆ ਅਤੇ ਆ ਕੋਰਨਰ ਦੇ ਉੱਤੇ ਰਾਈਟ ਸਾਈਡ 'ਤੇ ਬੋਰਡ ਲੱਗਿਆ ਹੋਇਆ ਆ ਕਿ ਰਿਟਰਨ ਟੂ ਦਾ ਹਾਈਵੇ, ਹੈ ਨਾ। ਜੇ ਤਾਂ ਐਂ ਲਿਖਿਆ ਹੋਇਆ ਰਿਟਰਨ ਟੂ ਦਾ ਹਾਈਵੇ ਤਾਂ ਤੁਸੀਂ ਰਾਈਟ ਲੈ ਕੇ ਹਾਈਵੇ 'ਤੇ ਚਲੇ ਜਾਓ। ਜੇ ਲਿਖਿਆ ਹੋਇਆ ਮਰਜ ਟੂ ਦਾ ਵੇ ਬ੍ਰਿਜ ਤਾਂ ਉਹ ਖੱਬੇ ਪਾਸੇ ਸ਼ੈੱਡ ਦੇ ਥੱਲੇ ਚਲੇ ਜਾਓ, ਹੈ ਨਾ। ਤਾਂ ਮੇਰੇ ਕੋਲ ਇੱਕ ਪੁਰਾਣੀ ਵੀਡੀਓ ਹੈਗੀ ਆ, ਜਦੋਂ ਮੈਨੂੰ ਇਹਨਾਂ ਨੇ ਇੱਥੇ ਮੇਰੀ ਚੈਕਿੰਗ ਕੀਤੀ ਸੀ, ਤਾਂ ਮੈਂ ਉਹ ਅੱਗੇ ਐਡ ਕਰਦਾ ਆ ਵੀਡੀਓ ਦੇ ਵਿੱਚ, ਚੈੱਕ ਕਰਿਓ। ਆਹ ਦੇਖੋ, ਹੁਣ ਮੈਂ ਆਹ ਸ਼ੈੱਡ ਦੇ ਥੱਲੋਂ ਨਿਕਲ ਰਿਹਾ, ਇਹਨਾਂ ਨੇ ਮੈਨੂੰ ਚੈਕਿੰਗ ਵਾਸਤੇ ਬੁਲਾਇਆ ਸੀਗਾ, ਠੀਕ ਹੈ ਜੀ। ਇੱਥੇ ਇਹਨਾਂ ਨੇ ਮੇਰੀ ਲੌਗ ਬੁੱਕ ਚੈੱਕ ਕੀਤੀ ਆ ਅਤੇ ਮਾੜਾ ਜਿਹਾ ਟਰੱਕ ਦੇ ਆਲੇ ਦੁਆਲੇ ਗੇੜਾ ਕੱਢਿਆ। ਜੇ ਇਹਨਾਂ ਨੂੰ ਸ਼ੱਕ ਹੋਵੇ ਤਾਂ ਫਿਰ ਆਹ ਜਿਹੜਾ ਸਾਹਮਣੇ ਸ਼ੈੱਡ ਜਿਹਾ ਆ ਰਿਹਾ ਛੋਟਾ ਜਿਹਾ, ਇਹਦੇ ਵਿੱਚ ਟਰੱਕ ਨੂੰ ਐਂਟਰ ਕਰਾ ਕੇ ਅੰਦਰ ਵੜ ਕੇ ਤਾਂ ਪ੍ਰੋਪਰ ਕੱਲਾ ਕੱਲਾ ਟਾਇਰ, ਬ੍ਰੇਕਾਂ, ਸਾਰਾ ਕੁਝ, ਲਾਈਕ ਕੱਲੀ ਛੋਟੀ ਛੋਟੀ ਚੀਜ਼ ਵੀ ਚੈੱਕ ਕਰਦੇ ਨੇ, ਜੇ ਇਹਨਾਂ ਨੂੰ ਤੁਹਾਡੇ ਟਰੱਕ ਦੇ ਵਿੱਚ ਕੋਈ ਸ਼ੱਕ ਹੋਵੇ ਕਿ ਟਰੱਕ ਦੇ ਵਿੱਚ ਕੋਈ ਪ੍ਰੋਬਲਮ ਹੈ। ਇਹ ਮੈਂ ਪੁਰਾਣੀ ਵੀਡੀਓ ਐਡ ਕਰਕੇ ਦਿਖਾਈ ਆ ਤੁਹਾਨੂੰ, ਹੈ ਨਾ, ਕਿ ਜਿੱਦਾਂ ਉਹ ਖੱਬੇ ਰਾਈਟ ਸਾਈਡ 'ਤੇ ਬੋਰਡ ਲੱਗਿਆ ਹੋਇਆ ਸੀਗਾ ਕਿ ਵੀ merge to the weigh bridge, we way bridge 'ਤੇ ਆਓ, ਤੁਹਾਡੀ ਚੈਕਿੰਗ ਕਰਨੀ ਹੈ, ਹੈ ਨਾ। ਤਾਂ ਇਹ ਤੁਹਾਨੂੰ ਮੈਂ ਐਗਜ਼ਾਮਪਲ ਦਿੱਤਾ ਹੈ ਕਿ ਇੱਦਾਂ ਨਹੀਂ ਤਾਂ ਫਿਰ ਲੈਫਟ 'ਤੇ ਆਪਾਂ ਆ ਜਾਈਦਾ, ਨਹੀਂ ਤਾਂ ਜੇ ਆ ਜੇ ਲਿਖਿਆ ਉੱਥੇ ਰਿਟਰਨ ਟੂ ਦਾ ਹਾਈਵੇ ਤੇ ਆਪਾਂ ਰਾਈਟ ਦਾ ਇੰਡੀਕੇਟਰ ਦੇ ਕੇ ਦੁਬਾਰਾ ਹਾਈਵੇ 'ਤੇ ਚੜ੍ਹ ਜਾਈਦਾ। ਇਹ ਮੈਂ ਜਸਟ ਤੁਹਾਨੂੰ ਪੁਰਾਣੀ ਕਲਿੱਪ ਐਡ ਕੀਤੀ ਹੈ ਐਗਜ਼ਾਮਪਲ ਦੇਣ ਵਾਸਤੇ ਵੀ ਇੱਦਾਂ ਇੱਥੇ ਚੈਕਿੰਗ ਕਰਦੇ ਨੇ। ਹਾਂਜੀ ਜੀ, welcome back vlog ਦੇ ਵਿੱਚ। ਦੇਖੋ ਮੀਂਹ ਪੈਣ ਲੱਗ ਗਿਆ, ਤੁਹਾਡਾ ਸਵਾਗਤ ਮੈਂ ਮੀਂਹ ਦੇ ਨਾਲ ਕੀਤਾ ਹੈ ਦੁਬਾਰਾ। ਦੇਖੋ ਚਮਕਦੀਆਂ ਨੇ ਬੂੰਦਾਂ ਪਾਣੀ ਦੀਆਂ ਐਲ ਈ ਡੀ ਲਾਈਟਾਂ ਦੇ ਵਿੱਚ। ਇਹਨੂੰ ਕਹਿੰਦੇ ਆ ਆਸਟ੍ਰੇਲੀਆ। ਪਤਾ ਨਹੀਂ ਕਦੋਂ ਮੀਂਹ ਪੈਣ ਲੱਗ ਜਾਣਾ, ਪਤਾ ਨਹੀਂ ਕਦੋਂ ਹਨੇਰੀ ਆ ਜਾਣੀ ਹੈ, ਕਦੋਂ ਧੁੱਪ ਹੈ ਅਤੇ ਕਦੋਂ ਧੁੰਦ ਹੈ। ਆਜੋ ਹੁਣ ਆਪਾਂ ਪੰਪ 'ਤੇ ਰੁਕਦੇ ਹਾਂ, ਮੈਨੂੰ ਠੰਡ ਲੱਗ ਰਹੀ ਹੈ ਅਤੇ ਆਪਾਂ ਚਾਹ ਚੂਹ ਬਣਾਉਂਦੇ ਹਾਂ ਅਤੇ ਨਾਲੇ ਮੈਂ ਪਾਣੀ ਦਾ ਕਾਰਟਨ ਬਾਏ ਕਰਨਾ ਆ। ਪਾਣੀ ਦੀਆਂ ਬੋਤਲਾਂ ਮੇਰੇ ਕੋਲ ਖਤਮ ਹੋ ਗਈਆਂ ਸੀਗੀਆਂ ਅਤੇ ਨਾਲੇ ਟਿਸ਼ੂ ਵਗੈਰਾ ਬਾਏ ਕਰਨੇ ਆ। ਅਤੇ ਨਾਲੇ ਇੱਥੇ ਆਹ ਪੰਪ 'ਤੇ ਜਿਹੜਾ ਬਾਈ ਕੰਮ ਕਰਦਾ ਉਹ ਵੀ ਪੰਜਾਬੀ ਹੋਈ ਆ, ਮੈਨੂੰ ਜਾਣਦਾ, ਨਾਲੇ ਉਹਨੂੰ ਮਿਲਦੇ ਹਾਂ ਜੋ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ ਪੰਪ ਦੇ।
ਆਜੋ ਫਰੈਂਡਸ, ਕਾਫੀ ਪੀ ਲਓ। ਕੌਫੀ ਆਪਾਂ ਬਣਾ ਲਈ ਆ ਜੀ। ਹੁਣ ਆਪਾਂ ਪਾਣੀ ਚੱਕ ਲਈਏ, ਪਾਣੀ ਦੀਆਂ ਬੋਤਲਾਂ। ਪਾਣੀ ਮੁੱਕਿਆ ਹੋਇਆ ਸੀਗਾ ਟਰੱਕ ਵਿੱਚ, ਅਤੇ ਆਪਾਂ ਉਹ ਬਾਈ ਨੂੰ ਜਾ ਕੇ ਮਿਲਦੇ ਹਾਂ, ਨਾਲੇ ਪੈਸੇ ਪੇ ਕਰਦੇ ਹਾਂ। ਭਾਰੀਆਂ ਨੇ ਬੋਤਲਾਂ ਯਾਰ। ਕੌਫੀ ਰੱਖੀ ਹੈ ਸਾਈਡ 'ਤੇ ਅਤੇ ਪਹਿਲਾਂ ਪਾਣੀ ਵਾਲੀਆਂ ਬੋਤਲਾਂ ਸਕੈਨ ਕਰਾਈਏ ਜਾ ਕੇ ਬਾਈ ਕੋਲੋਂ। ਕਿੱਦਾਂ ਬਾਈ, ਕੀ ਹਾਲ ਚਾਲ ਆ? ਚੱਲ ਚੱਲ ਮਿੱਤਰਾ, ਕੌਫੀ ਲੈ ਕੇ ਆ ਭੱਜ ਕੇ ਜਾ ਕੇ। ਨਹੀਂ, ਕੌਫੀ ਨਹੀਂ, ਇਹ ਤਾਂ ਹੋਰ ਕੁਝ ਲੱਭੂਗਾ ਖਾਣ ਨੂੰ ਮੈਨੂੰ ਲੱਗਦਾ ਪੱਕਾ। ਨਾ ਨਾ ਨਾ, ਇਹ ਨਾ ਚੱਕੀ, ਚੱਕ ਇਹ ਚੱਕੀ ਨਾ, ਇਹ ਚੱਕ ਲੀਆਂ। ਕਿੱਥੇ ਦਬਦਾ ਆ ਇਹ? ਨਹੀਂ ਦਬਦਾ, ਇਹ ਨਹੀਂ ਦਬਦਾ ਮੁੰਡਾ। ਚੱਕ ਲੀਆਂ ਮੁੰਡੇ ਨੇ ਚੋਕਲੇਟਾਂ ਖਾਣ ਨੂੰ। ਆ ਚੱਕ ਬਾਈ।
ਮੈਂ ਕਰ ਦਿੰਦਾ ਪੈਸੇ ਪੇ। ਹਾਂਜੀ, ਮੈਂ ਕਾਰਡ ਵੀ ਸਕੈਨ ਕਰੂੰਗਾ। ਇੱਕ ਮੈਂ ਲਈ ਆ ਕੌਫੀ, ਦੋ ਲਈਆਂ ਮੈਂ ਚਾਕਲੇਟਾਂ, ਠੀਕ ਹੈ। ਆਹ ਪਹਿਲਾਂ ਤੂੰ ਮੇਰਾ ਕਾਰਡ ਸਕੈਨ ਕਰ, ਮੈਨੂੰ ਪੁਆਇੰਟ ਦੇ ਪਹਿਲਾਂ ਤਾਂ ਪੂਰੇ, ਅਤੇ ਉਸ ਤੋਂ ਬਾਅਦ ਮੈਂ ਕਰੂੰਗਾ ਪੈਸੇ ਪੇ। ਇਹ ਆਹ ਲਾਤਾ ਆਪਾਂ ਨਾਲ ਫੋਨ। ਚਲੋ ਜੀ, ਚੱਕ ਲਿਆ ਆਪਾਂ ਸਮਾਨ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਮੈਨੂੰ ਲੱਗਦਾ ਮੈਂ ਹੋਰ ਕੁਛ ਵੀ ਲੈਣਾ, ਮੈਨੂੰ ਯਾਦ ਨਹੀਂ ਆ ਰਿਹਾ। ਚੱਲ ਬਾਈ ਨੂੰ ਹੁਣ ਮੈਂ ਗਿਆਨ ਦੇ ਰਿਹਾ ਇੱਥੇ ਪੂਰਾ ਕਿ ਇੱਦਾਂ ਪ੍ਰੋਪਰ ਥ੍ਰੀ ਸਿਕਸਟੀ ਵਿਊ ਆਉਂਦਾ ਆ ਮੇਰੇ ਕੈਮਰੇ 'ਤੇ ਵੀ ਐਨ ਪ੍ਰੋਪਰ ਤਰੀਕੇ ਨਾਲ, ਐਨ ਕਲੈਰਿਟੀ ਨਾਲ ਵੀਡੀਓ। ਬਸ ਹੱਥਾਂ ਦੇ ਇਸ਼ਾਰੇ ਹੀ ਸਮਝ ਲਓ ਤੁਸੀਂ ਮੇਰੇ, ਮੈਂ ਬਾਈ ਨੂੰ ਕੀ ਐਕਸਪਲੇਨ ਕਰ ਰਿਹਾ। ਇਹ ਬਾਈ ਵੀ ਆ, ਸਬਸਕ੍ਰਾਈਬ ਕੀਤਾ ਹੋਇਆ ਬਾਈ ਨੇ ਮੇਰੇ ਚੈਨਲ ਨੂੰ। ਬਾਈ ਦੇਖਦਾ ਹੁੰਦਾ ਵਲੋਗ, ਬਾਈ ਕਹਿੰਦਾ ਕਿ ਵਧੀਆ ਲੱਗਿਆ ਰਿਹਾ, ਬਸ ਇੱਦਾਂ ਹੀ ਖਿੱਚ ਕੇ ਕੰਮ ਨੂੰ। ਅਤੇ ਮੇਰੇ ਦਿਮਾਗ 'ਚ ਆ ਨਹੀਂ ਰਿਹਾ, ਮੈਂ ਕੁਛ ਲੈਣਾ ਸੀ ਇੱਥੋਂ, ਬਾਏ ਕਰਨਾ ਸੀ ਹੋਰ। ਕੀ ਕਰਨਾ ਸੀ, ਕੀ ਕਰਨਾ ਸੀ ਮੈਂ ਯਾਰ ਬਾਏ ਹੋਰ, ਮੈਨੂੰ ਚੇਤੇ ਜੇ ਨਹੀਂ ਆ ਰਿਹਾ ਯਾਰ। ਚਲੋ ਮੈਂ ਚੇਤੇ ਕਰਦਾ ਆ, ਫਿਰ ਦੇਖਦੇ ਹਾਂ ਆਪਾਂ। ਪਹਿਲਾਂ ਆਹ ਸਮਾਨ ਰੱਖ ਕੇ ਆਈਏ ਟਰੱਕ ਦੇ ਵਿੱਚ ਜਾ ਕੇ। ਹਾਂ ਸੱਚ, ਚੇਤੇ ਆ ਗਿਆ, ਟਿਸ਼ੂ ਲੈਣੇ ਸੀਗੇ ਅਤੇ ਵਾਈਪਸ ਲੈਣੀਆਂ ਸੀਗੀਆਂ। ਆ ਮੈਂ ਭੁੱਲ ਗਿਆ ਸੀਗਾ ਉੱਥੇ ਲੈ ਕੇ ਆਉਣੇ, ਹੁਣ ਮੈਂ ਦੁਬਾਰਾ ਜਾ ਕੇ ਲੈ ਕੇ ਆਇਆ। ਪਾਣੀ ਆਪਾਂ ਰੱਖਤਾ ਸਾਈਡ 'ਤੇ, ਕੌਫੀ ਆਪਾਂ ਰੱਖਤੀ ਆ ਕੱਪ ਹੋਲਡਰ ਦੇ ਵਿੱਚ, ਟਿਸ਼ੂ ਆਪਾਂ ਰੱਖਤੇ ਆਪਣੇ ਡਰੋਅ ਦੇ ਵਿੱਚ। ਅਤੇ ਹੁਣ ਆਪਾਂ ਲੌਗ ਬੁੱਕ ਭਰ ਲਈਏ ਆਪਣੀ, ਬ੍ਰੇਕ ਪਾ ਦਈਏ ਵਿੱਚ। ਇੱਥੋਂ ਪੰਜ ਸੌ ਪੈਂਤੀ ਕੁ ਕਿਲੋਮੀਟਰ ਹੈ ਸਾਰਾ, ਅਤੇ ਢਾਈ ਕੁ ਵਜੇ ਤੱਕ ਪਹੁੰਚ ਜਾਣਾ ਆਪਾਂ ਮੈਲਬਰਨ। ਆਹ ਦੇਖੋ, ਆਹ ਮੇਰੀ ਆ ਜਮੈਟਰੀ ਆ, ਕਿੱਟ ਬਾਕਸ ਰੱਖੀ ਹੋਈ ਆ ਮੈਂ ਸਕੂਲ ਵਾਂਗੂ, ਆਪਣੇ ਪੈਨ, ਸਕੇਲ ਸਾਰਾ ਕੁਛ ਵਿੱਚ ਸਾਂਭ ਕੇ, ਹੈ ਨਾ, ਐਨ ਪ੍ਰੋਪਰ ਤਰੀਕੇ ਨਾਲ ਸਾਂਭ ਕੇ ਰੱਖਦਾ ਇਹ ਚੀਜ਼ਾਂ। ਮੈਨੂੰ ਸ਼ੌਂਕ ਹੈ ਹਜੇ ਵੀ ਸਕੂਲ ਵਾਂਗੂ ਜਮੈਟਰੀ ਰੱਖਣ ਦਾ। ਆਹ ਆਪਾਂ ਭਰ ਰਹੇ ਹਾਂ ਹੁਣ ਆਪਣੀ ਲੌਗ ਬੁੱਕ ਸੈੱਟ ਕਰਕੇ, ਠੀਕ ਆ। ਘੰਟੇ ਘੁੰਟੇ ਪ੍ਰੋਪਰ ਪਾ ਲਈਏ, ਇਹ ਚੀਜ਼ ਸਭ ਤੋਂ ਜ਼ਰੂਰੀ ਹੈ। ਲੌਗ ਬੁੱਕ ਆਪਾਂ ਭਰ ਲਈ ਆ ਅਤੇ ਹੁਣ ਆਪਾਂ ਨਿਕਲੀਏ ਇੱਥੋਂ ਬਹਿ ਬਹਿ ਕੇ, ਠੀਕ ਹੈ ਜੀ। ਅਤੇ ਆਪਾਂ ਹੁਣ ਆਪਾਂ ਮੈਲਬਰਨ ਨੂੰ ਦੁਬਾਰਾ ਨਿਕਲ ਪਏ ਹਾਂ ਬ੍ਰੇਕ ਲੈ ਕੇ। ਅਤੇ ਮੈਂ ਆਪਣਾ ਵਲੋਗ ਦਾ ਪਾਰਟ ਥ੍ਰੀ ਹੁਣ ਇੱਥੇ ਹੀ ਐਂਡ ਕਰੂੰਗਾ। ਅਗਲਾ ਪਾਰਟ ਮੈਂ ਅਗਲੇ ਵੀਕ ਤੱਕ ਅਪਲੋਡ ਕਰੂੰਗਾ, ਠੀਕ ਹੈ ਜੀ। ਫਿਰ ਉਹਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਆਪਾਂ ਮੈਲਬਰਨ ਪਹੁੰਚ ਕੇ ਡਿਲੀਵਰੀ ਕੀਤੀ, ਹੈ ਨਾ, ਉਹ ਸਾਰੀਆਂ ਚੀਜ਼ਾਂ ਦਿਖਾਊਂਗਾ। ਅਤੇ ਹੁਣ ਆਪਾਂ ਨਿਕਲ ਪਏ ਹਾਂ ਵਾਪਸੀ।
ਮੈਲਬਰਨ ਨੂੰ। ਅਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ, ਤੁਸੀਂ ਮੇਰਾ ਵਲੋਗ ਦੇਖਿਆ, ਤੁਸੀਂ ਟਾਈਮ ਦਿੰਦੇ ਹੋ ਮੇਰੇ ਵਲੋਗ ਨੂੰ, ਹੈ ਨਾ ਜੀ। ਤਾਂ ਇੱਦਾਂ ਹੀ ਸਪੋਰਟ ਕਰਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਅਤੇ ਮੈਂ ਤੁਹਾਡੇ ਸਾਰਿਆਂ ਵਾਸਤੇ ਇੱਦਾਂ ਦਾ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਪਲੀਜ਼ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। Thank you so much, bye.
While you are sleeping, truckers are hauling. We have promises to keep and miles to go before we sleep. Respect truckers.